ਹੂੰ
ਠੀਕ ਹੈ ਤਾਸ਼ ਖੇਡਣ ਲੱਗ ਗਿਆ। ਇਹਨੇ ਮੈਨੂੰ ਉਦਣ ਵੀ ਕੁੱਟਿਆ ਆਪਦੇ ਘਰਦਿਆਂ ਦੀ ਸਹਾਇਤਾ ਨਾਲ। ਫਿਰ ਹੁਣ ਇਹ ਇਕੱਲਾ ਇਕੱਲਾ ਆਉਂਦਾ ਫਿਰ ਇਹ ਕੁੱਟਦਾ ਫਿਰ ਇਹ ਕਹਿੰਦਾ ਮੈਨੂੰ ਕੁੱਟਿਆ ਇਹਨਾਂ ਨੇ। ਉਦਣ ਵੀ ਇਹਨੂੰ ਤਾਸ਼ ਖੇਲਣ ਵੇਲੇ ਕੁੱਟਿਆ ਹੁਣ ਵੀ।
ਇਹਦੀ ਦਾਦੀ ਜਦ ਇਹ ਇਹ ਸਾਡੇ ਮਾਰਦਾ ਉਦੋਂ ਇਹਦੀ ਦਾਦੀ ਨੂੰ ਪਤਾ ਨਹੀਂ ਚੱਲਦਾ ਜਦ ਅਸੀਂ ਇਹਦੇ ਮਾਰਦੇ ਆ ਉਦੋਂ ਜਦੀ ਸ਼ਿਕਾਇਤ ਲਾ ਦਿੰਦਾ ਘਰੇ ਆ ਕੇ।
ਹੁੰਦਾ ਹੁੰਦਾ ਆਪਦੇ ਉਧਰ ਹਾਂ ਮੰਮੀ ਦਾ
ਨਾਲੇ ਮੇਰੇ ਘਰੇ ਲਾਂਬਾ ਦਿੰਦਾ ਇਹਦੇ ਅੱਜ ਤੱਕ ਚਾਹੇ ਇਹਨੇ ਮੇਰੇ ਮਾਰਿਆ ਮੈਂ ਅੱਜ ਤੱਕ ਇਹਦੇ ਘਰੇ ਨਹੀਂ ਗਿਆ ਹੈਗਾ।
ਹਾਂ
ਮੈਂ ਕਿਹਾ ਕਾਹਨੂੰ ਕੀ
ਹੂੰ
ਹਾਂ।
ਘਰੇ ਵੀ ਇਹਦੇ ਗਾਲਾਂ ਪੈਣਗੀਆਂ।
ਤੁਹਾਡੇ ਘਰੇ ਕੌਣ ਆਉਂਦਾ ਲਾਂਬਾ ਲੈ ਕੇ?
ਇਹ ਇਹਦੀ ਦਾਦੀ ਦੋ ਮਿੰਟ ਨਹੀਂ ਖੜਦੀ ਜਦ ਫਿਰ ਦੋ ਘੰਟੇ ਬਾਅਦ ਬੋਲੀ ਜਾਣਾ ਵੀ ਕੰਮ ਨਹੀਂ ਚਾਚੂ
ਇਹਦੀ ਦਾਦੀ ਆ ਜਾਂਦੀ ਆ। ਦੇਖਿਓ ਇਹਦੀ ਦਾਦੀ ਜਦ ਇਹਦੇ ਸਿਰ 'ਚ ਬੱਤਾ ਲੱਗਿਆ ਕਹਿੰਦੀ ਉਸ ਤਾਂ ਉਹਨੂੰ ਪੀਜੀਆਈ ਲੈ ਕੇ ਜਾਣਾ ਉਸ- ਉਹ ਤਾਂ ਸਿਰ ਪਾੜ ਗਿਆ ਉਹਦੇ ਤਾਂ ਸਕੈਨ ਹੋ ਗਿਆ।
ਪੀਜੀਆਈ ਤੋਂ ਗੱਲ ਸੁਣ ਲਓ। ਪੀਜੀਆਈ ਪੀਜੀਆਈ ਤੋਂ ਗੱਲ ਸੁਣੋ ਤੁਸੀਂ।
ਐ ਓਏ। ਹਾਂ।
ਕਹਿੰਦਾ ਇਹਦਾ ਡੈ- ਇਹਦਾ ਡੈਡੀ ਨੂੰ ਟਾਂਕੇ ਲਵਾਉਣ ਚਲੇ ਗਿਆ ਇਹਦੇ।
ਹਾਂ।
ਟਾਂਕੇ ਬਾਰੇ ਲੱਗਣੇ ਤਾਂ ਨਹੀਂ ਸੀਗੇ।
ਲੱਗਣਾ
ਲੱਗਣੇ ਸੀ। ਹੈਂ ਟਾਂਕੇ ਲੱਗਣੇ ਸੀ ਇਹਦੇ।
ਉਹ ਤਾਂ ਇੱਕ ਲੱਗਣਾ ਸੀ।
ਹਨਾ ਇੱਕ ਟਾਂਕਾ ਲੱਗਣਾ ਭੱਜਾ ਉੱਥੋਂ ਕਹਿੰਦਾ ਮੈਂ ਮੈਂ ਟਾਂਕੇ ਲਵਾਉਣੇ ਨਹੀਂ ਉਧਰ ਹੀ ਡੈਡੀ ਤੇ ਮੰਮੀ ਆ ਗਏ।
ਹੂੰ ਹੂੰ
ਇਹਨੂੰ ਜੋ ਉੱਥੋਂ ਘੜੀਸਦਾ ਲੈ ਕੇ ਗਏ ਇਹਨੂੰ।
ਕੋਈ ਘੜੀਸਿਆ
ਘੜੀਸਦਾ ਘੜੀਸੇ।
ਘੜੀਸਿਆ ਨਹੀਂ ਇਹਦੇ ਡੈਡੀ ਮੰਮੀ ਉੱਥੇ ਸੀ ਹਨਾ ਕੀ ਪਤਾ ਨਹੀਂ ਇਹ ਉੱਥੇ ਖੜਾ ਸੀਗਾ।
ਹਾਂ।
ਅੰਕਲ ਕਹਿੰਦੇ ਟਾਂਕਾ ਲਾਉਣਾ ਪੈਣਾ ਵਾ ਹਨਾ ਤਾਂ ਕਰਕੇ ਜਦੀ ਭੱਜ ਲਿਆ ਉੱਥੋਂ
ਹੂੰ
ਹਾਂ।
ਖੜਿਆ ਨੀਗਾ ਜੇ ਉੱਥੇ ਤਾਂ ਇੱਥੇ ਟੱਕ ਲੱਗ ਗਿਆ ਸੀ ਮਾੜਾ ਕਿ ਇੱਕ ਟਾਂਕਾ ਲੱਗਣਾ ਸੀ।
ਟਾਂਕਾ ਇਹਦੇ ਕਾਹਦਾ ਲਾਉਣਾ ਸੀ ਕੀ ਮਾਰਿਆ ਸੀ ਤੂੰ? ਜਿਹੜਾ ਤੈਂ ਮਾਰਿਆ ਸੀ?
ਹਾਂ।
ਹੈ ਟਾਂਕਾ ਲਗਾ ਤੇ ਉੱਥੋਂ ਹੀ ਭੱਜ ਲਿਆ।
ਅੱਛਾ। ਹੂੰ।
ਇਹ ਇਹ ਹਨਾ ਜੇ ਜੇ ਅਸੀਂ ਇਹਦੇ ਵੱਧ ਘੱਟ ਹੋਰ ਹੋ ਜਾਂਦਾ ਵੀ ਅਗਲੇ ਟਾਂਕਾ ਤਾਂ ਲਾਉਣਾ ਸੀ ਖੂਨ ਇਹ ਤੇ ਬਹਿੰਦਾ ਸੀਗਾ
ਜੇ
ਹਾਂ।
ਠੀਕ ਆ।
ਹੂੰ
ਇਹਦਾ ਡੈਡੀ ਉਧਰ ਇਹਨੂੰ ਫੜੀ ਗਿਆ ਇਹਨੇ ਉਹ ਚੀਤੇ ਵਾਲੀ ਸਪੀਡ ਫੜੀ ਨਾ ਉੱਥੇ ਸ- ਹੱਥ ਨਹੀਂ ਆਇਆ ਇਹਦਾ ਡੈਡੀ ਸਕੂਟਰੀ ਦੇ ਨਾਲ ਸੀਗਾ ਹਨਾ ਉੱਥੇ ਉੱਥੇ
ਹੂੰ
ਪਤਾ ਨਹੀਂ ਕਿੱਧਰੋਂ ਆਪਦੇ ਘਰੇ ਬੈਠਾ ਆ ਕੇ।
ਹੱਥ ਨਹੀਂ ਆ ਹਾਂ ਘਰੇ ਬੈਠਾ ਇਹਦੀ ਇੱਕ ਹੋਰ ਗੱਲ ਸੁਣ ਲਓ ਦੋ ਗੱਲਾਂ ਨੇ ਮੇਰੇ ਕੋਲ।
ਹਾਂ।
ਇਹਨੇ ਅੱਧੀ ਛੁੱਟੀ ਲੈ ਕੇ ਜਾਣਾ ਸੀ ਆਪਣੇ।
ਹੂੰ
ਇਹਨੇ ਆਪਣੀ ਨਾਨੀ ਮਾਰਤੀ ਨਮ- ਅ- ਅ- ਅਰਜੀ 'ਚ ਵੀ ਉਹੀ ਲੈ ਕੇ ਆਇਆ ਸੀ ਮੇਰੀ ਦਾਦੀ ਸਵਰਗਵਾਸ ਹੋ ਗਈ। ਮੈਨੂੰ ਵੀ ਪਹਿਲਾਂ ਮੈਨੂੰ ਇਹ ਲੱਗਿਆ ਸੀ ਕਿ ਵੀ ਸੱਚੀ ਹੋ ਗਈ। ਮੈਂ ਅਸੀਂ ਜਦ ਮੈਂ ਸਕੂਲੋਂ ਆਇਆ ਨਾ ਆਰਾਮ ਨਾਲ ਆਪਦੇ ਘਰੇ ਫਿਰਦਾ ਸੀਗਾ। ਮੈਂ ਮੈਨੂੰ ਗੇਮ ਖੇਲਣ ਲੱਗਾ ਸੀ।
ਤੇ ਗੇਮ ਖੇਲਦਾ ਸੀ।
ਹੂੰ।
ਮੈਨੂੰ ਤੀ- ਤੀਜੀ ਗੱਲ ਕਿਹੜੀ ਸੀ ਇਹਦੀ? ਹਾਂ ਐ ਐ
ਐ ਤਾਂ ਜੀ ਇਹਨੇ ਵੀ ਬੰਕ ਕੀਤੀ ਸੀ।
ਹਾਂ ਦੱਸ ਦੱਸ ਇਹਦੀ ਦੱਸ।
ਓਏ ਮੇਰੀ ਗੱਲ ਕਹਿਣਾ।
ਉਰੇ ਨੂੰ ਹੋ ਜਾ ਉਰੇ ਨੂੰ ਹੋ ਜਾ ਤੂੰ ਡਰਨਾ।
ਹਾਂਜੀ ਉਦਣ ਇਹਨੇ ਕਿਤੇ ਵਾਸਤੇ ਨਹੀਂ ਜਾਣਾ ਸੀ ਜੀ ਉਹੀ ਹੈ ਨਾ ਪ੍ਰਿੰਸੀਪਲ ਦੀ ਪਰਮਿਸ਼ਨ ਵੀ ਨਹੀਂ ਦਿੱਤੀ ਕਿਉਂਕਿ ਪਰਮਿਸ਼ਨ ਮੈਂ ਵੀ ਕਹਿਣਾ ਵੀ ਮੈਂ ਨਾਲ ਸੀ।
ਤੂੰ ਵੀ ਨਾਲ ਹੀ ਸੀ।
ਹਾਂ ਇਹਨੇ ਕੀ ਕਰਿਆ ਸੀ?
ਉਦੋਂ ਜੀ ਕਹਿੰਦਾ ਹੈ ਨਾ ਮੈਂ ਇਹਨੇ ਬਟ ਜਾਣਾ ਕਿਤੇ ਪਾਸੇ ਨਹੀਂ ਪ੍ਰਿੰਸ ਚਲੋ
ਮਾਰੇ ਦਾ ਨੀ ਕੁਛ।
ਓਏ ਮੈਂ ਗਿਆ ਸੀ ਨਾ।
ਜਾਣਾ ਹੋਊ ਜਾਣਾ ਹੋਊ ਮਦਨ ਮਦਨ ਇਹਨਾਂ ਨੇ ਮਦਨ ਕੇ ਮਰ ਮਰਗ ਹੋ ਗਈ ਸੀ ਪਰਮਿਸ਼ਨ
ਖੜ ਜਾ ਖੜ ਜਾ। ਹਾਂ।
ਮਾਰਗ ਨਹੀਂ ਵਿਆਹ ਉੱਥੇ ਵਿਆਹ ਸੀਗਾ।
ਹਾਂ ਵਿਆਹ ਜਾਣਾ ਸੀ ਫਿਰ ਪ੍ਰਿੰਸੀਪਲ ਦੀ ਪਰਮਿਸ਼ਨ ਲੈਣੀ ਤਾਂ ਜ਼ਰੂਰੀ ਆ ਉਦਣ ਇੰਚਾਰਜ ਆਈ ਸੀ ਤੇ ਉਦਣ
ਹਾਂ। ਹਾਂ।
ਤੂੰ ਵੀ ਨਾਲ ਤਾਂ ਸੀ।
ਉਦਣ ਟ੍ਰਿਪ ਸੀਗੀ ਠੀਕ ਆ ਉਦਣ ਇਹਨੇ ਪਰਮਿਸ਼ਨ ਦਿੱਤੀ ਨਹੀਂ
ਹਾਂ।
ਲੈ ਬਸ ਇੰਨੀ ਕੁ।
ਉਦਣ ਪਰਮਿਸ਼ਨ ਲਿੱਤੀ ਨਹੀਂ ਹੈਗੀ। ਇਹ ਦੱਸਾਂ ਮੈਨੂੰ ਕੀ ਕਹਿੰਦਾ ਕਹਿੰਦਾ ਆਪਾਂ ਮੈਂ ਮੈਂ ਕਿਹਾ ਆਪਾਂ ਪ੍ਰਿੰਸੀਪਲ ਮੈਮ ਕੋਲ ਕਿਵੇਂ ਜਾਈਏ?
ਹੂੰ
ਕਹਿੰਦਾ ਆਪਾਂ ਮੈਡਮ ਕੋਲ ਜਾਵਾਂਗੇ ਨਹੀਂ ਆਪਾਂ ਅਰਜੀ ਲਿਖ ਦਾਂਗੇ ਆਪਾਂ ਕਹਿ ਦਾਂਗੇ ਪ੍ਰਿੰਸੀਪਲ ਮੈਮ ਤੋਂ ਪਰਮਿਸ਼ਨ ਲੈ ਲਈ।
ਹਾਂ ਨਾਲੇ ਸ- ਇਹਦੀ ਇੱਕ ਹੋਰ ਗੱਲ ਦੱਸਦਾ ਇਹ ਆਪਣੇ ਹਨਾ ਉਹ ਲ- ਡੈਡੀ ਨਾਲ ਲੜ ਕੇ ਆ ਗਿਆ ਆਪਣੇ ਡੈਡੀ ਨੂੰ ਇਹ ਆਪਦੇ ਕਮਰੇ ਬਾਹਰ ਕੁੰਡਾ ਲਾ ਕੇ ਭੱਜਿਆ ਸੀ ਸਾਡੇ ਕੋਲੇ ਵੀ ਸਾਨੂੰ ਵੀ
ਹੂੰ ਹੂੰ ਦੱਸ ਦੱਸ।
ਆ ਜੀ ਝੂਠ।
ਲੱਗਦਾ
ਇਹਦਾ ਦਾਦਾ ਨਾ
ਇਹ ਗੱਲ ਝੂਠ ਆ ਜੀ ਬਟ ਮੈਂ ਇਹਨਾਂ ਕੋਲ ਝੂਠ ਬੋਲੀ ਸੀ, ਚਾਹੇ ਮੇਰੇ ਪਾਪਾ ਤੋਂ ਪੁੱਛ ਲਓ ਇਹ ਗੱਲ ਝੂਠ ਆਈ
ਦ-
ਹਾਂ।
ਮੈਂ ਇਹਨਾਂ ਕੋਲ ਝੂਠ ਬੋਲਿਆ ਸੀ।
ਇਹ ਤਾਂ ਝੂਠ
ਇਹ ਇਹ ਇਹਦਾ ਦਾਦਾ ਨਾ ਚੱਲ ਕੀ ਪਤਾ ਸੱਚੀ ਹੋਵੇ ਇਹਦਾ ਦਾਦਾ ਨਾ ਇਹਨੂੰ ਕੁੱਟਦਾ
ਅੱਛਾ।
ਹਾਂ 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 ਹਾਂ
ਲੈ ਕੇ ਗਿਆ ਵਾ ਹਨਾ ਭੱਜੀ ਜਾਂਦਾ ਸੀ ਉਹਦੇ ਮੂਹਰੇ ਇਹਦੇ
ਹਾਂ।
ਸਾਨੂੰ ਹਾਂ
ਦਾਦੇ ਨੇ ਦੰਦਾ ਚੱਕ ਲਿਆ ਦਾ- ਦਾਦਾ ਕਹਿੰਦਾ ਆ ਜਾ ਨਹੀਂ ਮਾਰੂੰਗਾ ਭੱਜ ਗਿਆ ਇਹਦਾ ਦਾਦਾ ਇੱਕਦਮ ਭੱਜ ਕੇ ਇਹਦਾ ਦੰਦਾ ਮਾਰਿਆ ਇਹ ਇਹ ਬਹਿ ਗਿਆ ਨਾਲ ਰੋਂਦਾ ਰੋਂਦਾ ਹੈ
ਹੂੰ। ਹੂੰ।
ਸਾਡੇ ਨੂੰ ਆ ਕੋਲਿਆ ਲੁਕੋ ਮੈਨੂੰ
ਫਿਰ ਸਾਨੂੰ ਆ ਕੇ ਕਹਿੰਦਾ ਦੋ ਮਿੰਟਾਂ ਚ ਆ ਗਿਆ ਕਹਿੰਦਾ ਨਾ ਕਿ ਮੈਂ ਤਾਂ ਆਪਦੇ ਮੰਮ- ਡੈਡੀ ਤੇ ਦਾਦੇ ਨੂੰ ਧੱਕਾ ਦੇ ਕੇ ਕੁੰਡਾ ਲਾ ਕੇ ਆ ਗਿਆ।
ਬੋਲ ਕਿੰਨਾ ਹਾਂ ਤੇ ਤੂੰ ਕਿਉਂ ਸੀ ਕੱਲਾ ਸਾਨੂੰ ਝੂਠੀ ਕਿ ਕਹਿਣਾ ਨਾ ਫਿਰ
ਹੂੰ।
ਝੂਠ ਗਏ ਬਟ ਜੀ ਸੱਚ ਨਹੀਂ
ਨਾਲੇ ਸਾਨੂੰ ਹੁਣ ਵੀ ਸ਼ਰਤਾਂ ਲਾਉਂਦਾ ਸੀ ਕਹਿੰਦਾ ਮੈਂ ਜੇ ਤੁਹਾਡਾ ਨਾਮ ਨਾ ਲਾਇਆ ਹੋਇਆ ਨਾ ਤੁਸੀਂ ਮੈਨੂੰ 1000 ਰੁਪਿਆ ਵੀ ਦਓਗੇ।
ਹਾਂ ਹਾਂ ਉਹ 50 ਰੁਪਏ ਦੂੰ
ਹੂੰ।
ਓਏ ਹਜ਼ਾਰ ਰੁਪਇਆ ਕਦ ਕਿਹਾ
ਪੰਜਾਹ ਚੱਲ ਪੰਜਾਹ ਦੀ ਗੱਲ ਕੀਤੀ ਸੀ ਮੈਂ ਨਾ ਕਾਹਨੂੰ ਵੀ ਤੂੰ ਜੇ ਤੂੰ ਜੇ ਸੱਚਾ ਨਾ ਤੂੰ ਹਜ਼ਾਰ ਹਜ਼ਾਰ ਦੀ ਲਾ ਲਾ ਕਹਿੰਦਾ ਨਹੀਂ ਪੰਜਾਹ ਦੂੰ ਹਾਂ
ਮੈਂ ਤਾਂ ਇਹਨੂੰ ਉਦੋਂ ਹੀ ਸਮਝ ਗਿਆ ਸੀ, ਮੈਂ ਜਦ ਇਹਨੂੰ ਕਿਹਾ ਸੀ ਮੈਂ ਕਿਹਾ 1000 ਦੀ ਲਾਉਣੀ ਆ ਤੇ ਇਹਨੇ ਮਨਾ ਕਰਤਾ ਕਹਿੰਦਾ 50 ਦੀ ਉਹ ਲੱਗੂਗੀ।
ਕਹਿੰਦਾ ਕਹਿੰਦਾ ਤੁਸੀਂ ਝੂਠ ਬੋਲਦੇ ਹੋ ਮਤਲਬ ਬਿੱਲਾ ਤਾਂ ਇਹਦਾ ਝੂਠ ਬੋਲਦਾ ਜੇ ਤੈਨੂੰ ਪਛਾਣ ਲਏ ਹੁੰਦੇ ਆ ਹੁਣ ਹੁਣ ਕਰ ਗੱਲ ਮੈਂ
ਹੂੰ।
ਘਰੇ ਫਸਾਉਂਦਾ ਵਾ ਇਹ ਤਾਂ ਸਾਨੂੰ ਆਪਦੇ।
ਤਾਂ ਹਾਂ ਇਹਦੀ ਦਾਦੀ ਸਾਨੂੰ
ਲੈ ਲੈ ਕੇ ਤਾਂ ਤੁਸੀਂ ਆਏ ਹੋ ਇਹਨੂੰ ਹੁਣ।
ਤਾਇਆ ਜੀ ਦੇਖੋ ਜਦ ਇਹ ਸਾਨੂੰ ਝੂਠ ਬੋਲਣ ਲੱਗੇ ਕਹਿੰਦਾ ਮੈਂ ਤਾਂ ਤੁਹਾਡੇ ਨਾਲ ਲਿੱਤਾ ਨਹੀਂ ਉਦੋਂ ਕਿਹਾ ਅਸੀਂ ਅੱਜ ਤੈਨੂੰ ਬਿੱਲੇ ਤਾਏ ਤੋਂ ਪਛਾ ਦਿੰਦੇ ਬਿੱਲਾ ਤਾਇਆ ਤੈਨੂੰ ਝੂਠ ਬੋਲ
ਅੰਕਲ ਇਹ ਸਿੱਧੀ ਜੀ ਗੱਲ ਆਈ 50 ਰੁਪਏ ਲੈਣ ਨੂੰ ਫਿਰਦੀ
ਮੈਂ ਤੇਰੇ ਪੰਜਾਹ ਰੁਪਏ ਨੂੰ
ਇਹ ਨਹੀਂ ਨਹੀਂ
ਹਾਂਜੀ ਤਾਂ ਹੀ ਤਾਂ।
ਨਾ ਤਾਏ ਅਸੀਂ ਲੈਣੀ ਨਹੀਂ ਅਸੀਂ ਸ਼ਰਤ ਊਂ ਲਾਈ ਹੈ ਇਹਨਾਂ ਨਾਲ
ਕੁਛ ਨਹੀਂ ਦੇਣਾ ਇਹਨਾਂ ਨੂੰ ਕਿਸੇ ਨੂੰ ਨਹੀਂ ਦੇਣਾ।
ਅਸੀਂ ਤੇਰੇ ਘਰੇ ਆ ਕੇ ਇਹ ਕਿਹਾ ਭਾਈ ਪੈਸੇ ਮੰਗਾਏ ਨੇ ਅਸੀਂ
ਹਾਂ ਇਹ ਤਾਂ ਊਂ ਲਾਈ ਆ। ਕੋਈ ਸ਼ਰਤ ਨਹੀਂ ਕੁਛ ਨਹੀਂ ਤੇਤੋਂ ਕੋਈ ਲੈਂਦਾ।
ਹਾਂ ਅਸੀਂ ਕਿਹਾ
ਕਿਹਾ ਅਸੀਂ ਕਿਹਾ ਤੇਰੇ ਘਰੇ ਆ ਕੇ ਪੈਸੇ
ਮੈਂ ਤੇਰੇ
ਹਾਂ
ਮੰਗਾਏ ਨੇ
ਵੱਲ ਆ ਮੈਂ ਤੇਰੇ ਨਾਲ ਆ ਕੋਈ ਨਹੀਂ।
ਹਾਂ ਤਾਏ ਜੇ ਅਸੀਂ ਤੇ 50 ਰੁਪਏ ਮੰਗੇ ਤਾਂ ਸਾਨੂੰ ਕਹਿ ਦਿਓ ਨਾਲੇ ਨਾਲ ਅਸੀਂ ਇਹ ਤੋਂ 100 ਮੰਗਿਆ ਵੀ ਅਸੀਂ ਕਿਹਾ ਵੀ ਉਹਨਾਂ ਨੇ ਕਿਹੜਾ ਪੈਸੇ ਮੰਗੇ ਆ ਵੀ ਤੈਨੂੰ ਉਹਨਾਂ ਨੂੰ ਸਮਝਾਉਣਾ ਬਸ ਤੈਨੂੰ ਉਹ ਵੀ ਗੱਲ ਕਹੀਏ ਸਾਨੂੰ 100 ਦੇ ਦਿਓ ਨਾਲੇ
ਉਹੀ ਬੋਲੀ ਜਾਂਦਾ
ਹਾਂ।
ਤੈਨੂੰ ਕਿਹਾ ਵੀ ਹੁਣ ਸਾਨੂੰ 50 ਹਾਂ ਅਸੀਂ-
ਇਹਦੀ ਦਾਦੀ ਕਹਿੰਦੀ ਪੈਸੇ ਲੈ ਕੇ ਜਾਓ ਮੈਂ ਕਿਹਾ ਆਂਟੀ ਸਾਨੂੰ ਪੈਸੇ ਨਹੀਂ ਚਾਹੀਦੇ
ਹੂੰ।
ਹਾਂ, ਅੰਕਲ ਨੇ ਪੈਸੇ ਪੈਸੇ ਤਾਂ ਲੈਣੇ ਨੇ ਉਹਨਾਂ
ਤਾਏ ਨੇ ਕਿਹਾ ਕਿ ਹਨਾ ਪੈਸੇ ਨਹੀਂ ਲੈਣੇ ਹੈਗੇ
ਫੇਰ ਤੁਸੀਂ ਜਾ ਕੇ ਘਰੇ ਬੜੇ ਘਰੇ ਕਿਹਾ ਇੰਨਾ ਕੁਛ ਤਾਂ ਇਹਦੀ ਦਾਦੀ ਨੇ ਕਿਹਾ ਵੀ ਇਦੋਂ ਤਾਂ ਤੁਸੀਂ ਪੈਸੇ ਹੀ ਲੈ ਜਾਓ। ਹਣਾ
ਨਹੀਂ।
ਅਸੀਂ ਕੁਛ ਨਹੀਂ ਕਿਹਾ ਇਹ ਇਹਨੀ ਗੱਲ ਵਧਾ ਲਈ ਸਾਨੂੰ ਦੱਸਾਂ ਕੀ ਕਹਿੰਦਾ ਕਹਿੰਦਾ ਮ- ਮੇਰੇ ਪੈਸਿਆਂ ਦੀ ਲੋੜ ਨਹੀਂ ਹੈਗੀ ਹੈ ਇਹ ਕਹਿੰਦਾ ਅਹ, ਹਨਾ।
ਸਵਿਮਿੰਗ ਪੂਲ। ਹੂੰ। ਹੂੰ।